ਵੈਸੇ ਤਾਂ ਏਸੀ ਲੋੜ ਨਹੀਂ ਹੈ, ਅਗਰ ਜੇ ਏਸੀ ਲਾਉਣਾ ਵੀ ਹੈ ਤਾਂ ਆਪਣੀ ਏਸੀ ਸੁਵਿਧਾ ਸੁਵਿਧਾ ਰੱਖੀ ਹੋਈ ਹੈ ਜੀ ਉੱਪਰ ਮਾਰ ਮੂਹਰਲੇ ਪਾਸੇ ਨਾ ਜੀ, ਆਹ ਜਗ੍ਹਾ ਤੇ ਏਸੀ ਇੱਥੇ ਲੱਗਦਾ ਰੱਖਿਆ ਪਿਆ, ਔਰ ਏਸੀ ਆਪਾਂ ਜਦੋਂ ਮਰਜ਼ੀ ਲਾ ਸਕਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂ। ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂ। ਇੱਥੇ ਆਪਾਂ ਲਾ ਸਕਦੇ ਹਾਂ।
ਹਾਂਜੀ, ਇਹਦੀ ਆ ਆਪਾਂ ਨੇ ਐਮਸੀ ਵੀ ਲਾਤੀ ਜੀ ਮੇਨ,
ਠੀਕ ਹੈ ਜੀ। ਅੱਛਾ, ਜਿਹੜਾ ਸਟਿੱਕਰਾਂ ਦਾ ਕੰਮ ਕਰਦਾ ਆਪਣਾ ਕੌਣ ਬੰਦਾ ਕਰਦਾ ਜੀ?
ਉਹ ਆਪਣਾ ਛੰਦਾ ਬਾਈ।
ਸਿੰਦਾ ਬਾਈ। ਠੀਕ ਹੈ ਜੀ। ਇਹ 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 ਕਾਰਾਗਰੀ ਨਾ ਉਹੀ ਬਾਈ ਦੀ ਹੈ ਨਾ ਜੀ। ਅਗਰ ਜਿੱਦਾਂ ਹੁਣ ਲੁਕਿੰਗ ਗਲਾਸ ਲਾਤਾ, ਲੁਕਿੰਗ ਗਲਾਸ ਸੋਹਣਾ ਲੱਗਦਾ, ਵਾਈ ਨਾਟ।
ਹਾਂਜੀ ਹਾਂ,
ਹਾਂਜੀ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਈ ਸਾਨੂੰ ਨਾ ਅਸੀਂ ਕੱਲ ਪਰਸੋਂ ਦੇ ਪਲੈਨਿੰਗਾਂ ਕਰੀ ਜਾਂਦੇ ਹਾਂ, ਕਿਉਂਕਿ ਬਿਜੀ ਟਾਈਮ ਥੋੜਾ ਜ਼ਿਆਦਾ ਚੱਲ ਰਿਹਾ, ਔਰ ਇੱਕ ਇੱਕਦਮ ਭਾਜੀ ਹੋਰਾਂ ਨੇ ਫੋਨ ਕਰਤਾ ਕਿ ਪਾਲਕੀ ਸਾਹਿਬ ਤਿਆਰ ਆ ਤੇ ਆਪਾਂ ਵੀਡੀਓ ਕਰਨੀ ਆ। ਉਹ ਐਡਜਸਟਮੈਂਟ ਕਰਕੇ ਬਈ ਹਨਾ ਆਪਾਂ ਕਰੀਏ ਕਿ ਵੀਡੀਓ ਤਾਂ ਕਰਨੀ ਕਰ, ਇੱਕ ਵਾਰ ਆਪਣਾ ਕੈਂਸਲ ਵੀ ਹੋ ਗਿਆ ਸੀ ਨਾ ਜੀ।
ਹਾਂਜੀ ਹਾਂਜੀ ਹਾਂ
ਮੈਂ ਨਹੀਂ ਯਾਰ ਵੀਡੀਓ ਕਰਨੀ ਆ ਨਾ, ਦਿਮਾਗ 'ਚ ਰਿਹਾ ਯਾਰ ਵੀ ਵੀਡੀਓ ਕਰਨੀ ਆ ਕਰਨੀ ਆ, ਪਰ ਬਈ ਅੱਜ ਦੇਖੋ ਟਾਈਮ ਸਵੇਰ ਦੇ ਸੱਤ ਕੁ ਵਜੇ ਆ ਬਈ ਹਨਾ, ਤੇ ਅੱਜ ਆਪਾਂ ਵੀਡੀਓ ਕਰਨਾ ਹੈ ਪਾਲਕੀ ਸਾਹਿਬ ਦੀ। ਬਹੁਤ ਸੋਹਣੀ ਪਾਲਕੀ ਸਾਹਿਬ ਬਣਾਈ ਆ ਜਿਹੜੇ ਵੱਡੇ ਨਗਰ ਕੀਰਤਨਾਂ ਵਾਸਤੇ ਬਈ ਹਨਾ, ਵੱਡੇ ਨਗਰ ਕੀਰਤਨ ਸਾਹਿਬ ਵਾਸਤੇ ਪਾਲਕੀ ਸਾਹਿਬ ਤਿਆਰ ਕਰੀ ਇਹ, ਜਿੱਦਾਂ ਕਿ ਛੋਟੇ ਸਾਹਿਬਜ਼ਾਦੇ ਦੇ ਆਉਣੇ ਹਨਾ ਜੀ।
ਹਾਂਜੀ ਹਾਂ,
ਤੇ ਉਦਾਂ ਬਈ ਹਨਾ ਇਹ ਹੈਗੀ ਪਾਲਕੀ ਸਾਹਿਬ ਅੱਜ ਤਿਆਰ ਕਰੀ ਹੈਗੀ, ਬਹੁਤ ਵਧੀਆ। ਅੱਛਾ ਅੰਕਲ ਜੀ, ਕਿਹੜੇ ਹਿਸਾਬ ਨਾਲ ਤਿਆਰ ਕਰੀ ਹੈ ਜੀ ਆਪਣੀ ਇਹ?
ਇਹ ਜੀ ਆਪਾਂ ਨੇ ਟਰਾਲੀ ਦੇ ਉੱਪਰ ਪਾਲਕੀ ਸਾਹਿਬ ਤਿਆਰ ਕੀਤੀ ਹੈ ਤੇ ਡਬਲ ਹਿੱਸਾ ਲੱਗਿਆ ਪਿਆ ਹੈਗਾ।
ਹਾਂਜੀ ਹਾਂ। ਹਾਂਜੀ,
ਤੇ ਇਹਦੀ ਜਿਹੜੀ ਲੰਬਾਈ ਹੈ ਜੀ, ਲੰਬਾਈ ਹੈਗੀ ਹੈ ਬਾਈ ਫੁੱਟ, ਵਿੱਚੋਂ ਵਿੱਚੋਂ ਤਿਆਰ ਆ।
ਬਾਈ ਫੁੱਟ। ਹਾਂਜੀ,
ਬਾਈ ਫੁੱਟ ਲੰਬਾਈ ਹੈਗੀ, ਅੱਠ ਫੁੱਟ ਹੈਗੀ ਚੌੜਾਈ।
ਠੀਕ ਆ।
ਤੇ ਇਹ ਆਪਾਂ ਵੱਡੇ ਵਿਸ਼ਾਲ ਨਗਰ ਕੀਰਤਨ ਵਾਸਤੇ ਤਿਆਰ ਕੀਤੀ ਹੈ। ਹੁਣ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਜੀ ਤੇ ਦਸਵੇਂ ਪਾਤਸ਼ਾਹ ਦਾ ਅਵਤਾਰ ਦਿਹਾੜਾ ਆ ਰਿਹਾ ਜੀ, ਤੇ ਬਾਕੀ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਆ ਰਹੇ ਨੇ ਜੀ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਉਹਨਾਂ ਵਾਸਤੇ ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲੇ, ਉਹਨਾਂ ਨੇ ਤਿਆਰ ਕਰਵਾਈ ਹੈ ਜੀ ਪਾਲਕੀ ਸਾਹਿਬ।
ਹਾਂਜੀ ਹਾਂ। ਠੀਕ ਹੈ ਜੀ।
ਹਾਂਜੀ, ਇਹ ਪਾਲਕੀ ਸਾਹਿਬ ਜੀ ਆਵੇ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਬੱਬਣਪੁਰ ਵੀ ਜਾਊ, ਮੋਹਾਲੀ ਵੀ ਤਖਤੂਪੁਰਾ ਸਾਹਿਬ ਜੀ।
ਹਾਂਜੀ ਹਾਂ। ਠੀਕ ਹੈ ਜੀ।
ਹਾਂਜੀ,
ਠੀਕ ਆ। ਅੱਛਾ, ਇਹ ਬੱਬਣਪੁਰ ਆਪਣਾ, ਇਹ ਬੱਬਣਪੁਰ ਕਿਹੜਾ ਆਪਣਾ?
ਬੱਬਣਪੁਰ ਆ ਗਏ ਜੀ ਆਪਣੇ ਨਾਲ ਧੂਰੀ ਦੇ, ਧੂਰੀ ਨਾਲ ਬੱਬਣਪੁਰ ਆ ਗਏ ਜੀ।
ਅੱਛਾ, ਧੂਰੀ ਵਾਲਾ ਇਹ। ਠੀਕ ਹੈ ਜੀ। ਅੱਛਾ, ਇਹ ਬੱਬਣਪੁਰ ਵੀ ਜਾਣੀ ਆ, ਮੋਹਾਲੀ ਵੀ ਔਰ ਤਖਤਪੁਰਾ ਵੀ।
ਹਾਂਜੀ ਹਾਂ, ਤਖਤੂਪੁਰਾ ਸਾਹਿਬ। ਹਾਂਜੀ ਹਾਂ, ਇਹ ਤਿੰਨ ਜਗ੍ਹਾ।
ਠੀਕ ਆ, ਇਹ ਤਿੰਨ ਜਗ੍ਹਾ ਤੇ ਜਾਣੀ ਹੈ।
ਹਾਂਜੀ,
ਠੀਕ ਆ ਜੀ, ਠੀਕ ਆ। ਉਹ ਮੈਨੂੰ ਲੱਗਾ ਕਈ ਵਾਰ ਉੱਥੇ ਮੋਹਾਲੀ ਦੇ ਨੇੜੇ ਕੋਈ ਬੱਬਣਪੁਰ ਹੋਊਗਾ ਨਾ ਆਪ।
ਨਹੀਂ ਜੀ, ਬੱਬਣਪੁਰਾ ਧੂਰੀ ਦੇ ਨਾਲ ਆ ਗਏ ਜੀ ਆਪਣੇ।
ਠੀਕ ਹੈ ਜੀ, ਠੀਕ ਹੈ। ਲੈ ਵੀ ਤੁਸੀਂ ਦੇਖ ਰਹੇ ਹੋ ਬਈ ਨਾ, ਬਹੁਤ ਚੌੜੀ ਔਰ ਪਿਛਲਾ ਜਿਹੜਾ ਆਪਾਂ ਕਿਹੜੇ ਦਰਵਾਜ਼ਾ ਹੈਗਾ ਹਨਾ।
ਹਾਂਜੀ ਹਾਂ, ਤੇ ਆ ਵਿੱਚੋਂ ਦੋਵੇਂ ਗੇਟ ਖੁੱਲ੍ਹਦੇ ਕੀਤੇ ਹੋਏ ਨੇ ਜੀ ਆਪਾਂ ਨੇ,
ਹਾਂਜੀ ਹਾਂਜੀ ਹਾਂਜੀ। ਲਓ ਜੀ ਬਈ, ਚੈੱਕ ਕਰ ਸਕਦੇ ਆਂਗੇ ਆਪਾਂ। ਤੇ ਅੰਦਰ ਪੱਖੇ ਵੀ ਲੱਗੇ ਹੋਏ ਨੇ, ਵਧੀਆ ਚਾਨਣ ਦਾ ਪੂਰਾ ਸੁਵਿਧਾ ਦਿੱਤੀ ਹੋਈ ਆ।
ਵੱਡੇ ਗੇਟ ਨੇ ਜੀ ਇਹ ਵਾਲੇ।
ਹੂੰ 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 ਹੂੰ।
ਤੇ ਬਾਕੀ ਅੰਦਰਲੇ ਪਾਸੇ ਦੋਨੇ ਪਾਸੇ ਸਪੀਕਰ ਨੇ ਜੀ ਅਹੂਜਾ ਕੰਪਨੀ ਦੇ, ਇੱਕ ਇੱਧਰਲੇ ਪਾਸੇ ਲੱਗਿਆ ਹੋਇਆ ਜੀ, ਇੱਕ ਉੱਧਰਲੇ ਪਾਸੇ ਲੱਗਿਆ ਹੋਇਆ।
ਠੀਕ ਹੈ ਜੀ। ਹਾਂਜੀ,
ਤੇ ਬਾਕੀ ਆਪਣੇ ਪੰਜ ਪੱਖੇ ਨੇ ਜੀ, ਚਾਰ ਟਿਊਬਾਂ ਨੇ ਜੀ।
ਠੀਕ ਹੈ ਜੀ। ਪੰਜ ਪੰਜ ਪੱਖੇ ਔਰ ਚਾਰ ਟੂਪਾਂ ਲੱਗੀਆਂ ਹੋਈਆਂ ਨੇ।
ਹਾਂਜੀ ਹਾਂ,
ਠੀਕ ਹੈ ਜੀ। ਲਓ ਜੀ ਬਈ, ਆ ਵੀ ਦੇਖ ਸਕਦੇ ਆਪਾਂ ਨੂੰ,
ਤੇ ਚਾਨਣੀ ਆਪਾਂ ਨੇ ਸਿਰੇ ਤੱਕ ਲਾਈ ਹੈ ਜੀ, ਲੰਬੀ ਸਿਰੇ ਤੱਕ।
ਪੂਰੀ ਵੱਡੀ ਚਾਨਣੀ ਲਾਈ ਹੋਈ ਆ।
ਹਾਂਜੀ
ਆ ਉੱਪਰ ਗੁਰਪ੍ਰੀਤ ਦਿਖਾ ਸਕਦਾ ਬਈ ਹਨਾ, ਚਾਨਣੀ ਸਾਹਿਬ ਲਾਈ ਹੋਈ ਆ, ਬਹੁਤ ਵੱਡੀ ਲਾਈ ਹੋਈ ਆ, ਸਿਰੇ ਸਿਖਰ ਤੱਕ ਜਿਹੜੀ ਲੱਗੀ ਹੋਈ ਆ ਆਪਣੀ ਹਨਾ। ਤੇ ਇੱਥੇ ਆਪਾਂ ਮਹਾਰਾਜ ਦਾ ਪ੍ਰਕਾਸ਼ ਕਰ ਸਕਦੇ, ਮਤਲਬ ਜਿਵੇਂ ਵੀ ਆਪਾਂ ਨੂੰ ਸੈਟਿੰਗ ਬਹਿੰਦੀ ਹੈ ਕਿ ਆਪਾਂ ਉਸ ਹਿਸਾਬ ਨਾਲ ਸੈੱਟ ਕਰ ਸਕਦੇ ਹਾਂਗੇ ਆਪਾਂ।
ਹਾਂਜੀ ਹਾਂ ਹਾਂਜੀ, ਇਹ ਆਪਾਂ ਮਹਾਰਾਜ ਸਰੂਪ ਹੈ ਜਿਹੜਾ ਜੀ, ਆਪਾਂ ਇੱਧਰ ਰੱਖ ਕੇ ਮਹਾਰਾਜ ਸਰੂਪ ਉਰੇ ਪ੍ਰਕਾਸ਼ ਕਰਕੇ ਆਪਾਂ ਇੱਧਰੋਂ ਮੂੰਹ ਵੀ ਕਰ ਸਕਦੇ ਹਾਂ ਜੇ ਕਿਤੇ ਪਾਲਕੀ ਸਾਹਿਬ ਖੜੀ ਹੈ।
ਠੀਕ ਹੈ। ਹਾਂਜੀ ਹਾਂ, ਇੱਧਰ ਮੂੰਹ ਵੀ ਕਰ ਸਕਦੇ ਹਾਂ। ਹਾਂਜੀ ਹਾਂ,
ਜੇ ਜਿਵੇਂ ਹੁਣ ਜਾਣੀ ਹੈ ਜੀ ਪਾਲਕੀ ਸਾਹਿਬ ਨੇ, ਉਸ ਟਾਈਮ ਉਧਰ ਤਾਂ ਆਪਣੇ ਤਾਂ ਲੱਗੂਗਾ ਜੀ ਆਸਣ ਲੱਗੂ ਮਹਾਰਾਜ ਦਾ, ਵੱਡਾ ਤਖਤ ਪੋਸ ਲੱਗੂਗਾ।
ਹਾਂਜੀ ਹਾਂ, ਹਾਂਜੀ ਹਾਂ, ਹੂੰ ਹੂੰ ਹੂੰ, ਹਾਂਜੀ ਹਾਂ,
ਉਸ ਟਾਈਮ ਇੱਧਰਲੇ ਪਾਸੇ ਫਰੰਟ ਮੂਹਰੇ ਹੋਊਗਾ ਜੀ ਮੂੰਹ, ਜਿਸ ਟਾਈਮ ਨਗਰ ਕੀਰਤਨ ਜਾਣਾ ਜੀ।
ਠੀਕ ਹੈ ਜੀ। ਹੂੰ ਹੂੰ ਹੂੰ
ਬਾਕੀ ਵੱਡੀ ਗੱਲ ਹੋਰ ਹੈ ਜੀ, ਇਹਦੇ ਵਿੱਚ ਕੱਲਾ ਪਾਠੀ ਸਿੰਘ ਹੋਊਗਾ।
ਹੂੰ ਹੂੰ, ਠੀਕ ਹੈ ਜੀ।
ਬਾਕੀ ਬਾਬਾ ਜੀ ਕਹਿੰਦੇ ਵੀ ਆਪਾਂ ਨੇ ਨਾ ਲੰਬਾ ਆਪਣੇ ਤਖਤ ਪੋਸ ਲਾ ਕੇ ਉਹਦੇ ਉੱਪਰ ਮਹਾਰਾਜ ਸਰੂਪ ਪ੍ਰਕਾਸ਼ ਕਰਕੇ ਲੰਬਾ ਰਮਾਲਾ ਲਾ ਕੇ ਮੂਹਰੇ ਗਮਲੇ ਤੇ ਉਹਦੇ ਸ਼ਾਸਤਰ ਆਉਣਗੇ ਜੀ ਮਹਾਰਾਜ ਦੇ, ਸਜਾਵਟ ਤੇ ਸ਼ਾਸਤਰ।
ਹੂੰ ਹੂੰ ਹੂੰ, ਇਹਦੇ ਸਜਾਵਟ ਹੋ ਗਈ, ਸਜਾਵਟ ਔਰ ਸ਼ਸਤਰ ਆ ਗਏ ਉੱਥੇ।
ਹਾਂਜੀ, ਤੇ ਬਾਬਾ ਜੀ ਕਹਿੰਦੇ ਵੀ ਹੋਰ ਕਿਸੇ ਬੰਦੇ ਨੇ, ਇੱਕ ਬੰਦਾ ਬੈਠੂ ਗ੍ਰੰਥੀ ਸਿੰਘ ਕੱਲਾ।
ਠੀਕ ਹੈ ਜੀ। ਹੂੰ ਹੂੰ, ਠੀਕ ਹੈ ਜੀ।
ਹਾਂਜੀ
ਤੇ ਜਿੱਦਾਂ ਮੈਂ ਆਹ ਦੇਖ ਰਿਹਾ ਆਪਣੇ ਪਿੱਲਰਾਂ ਦੇ ਉੱਤੇ ਵੀ ਤੁਸੀਂ ਵਧੀਆ ਆ ਲਾਤਾ ਨਾ ਫੀਟਿੰਗ।
ਹਾਂਜੀ ਹਾਂ, ਵੈਲਵਟ ਲੱਗੀ ਹੋਈ ਹੈ ਜੀ ਇਹ।
ਠੀਕ ਹੈ ਜੀ। ਆ ਮਤਲਬ ਵੀ ਇੱਥੋਂ ਇਹ ਵੀ ਸੋਹਣੀ ਲੱਗਦੀ ਹੈ ਲੱਗੀ ਹੋਈ, ਹੱਥ ਲਾਉਣੇ ਆਪਾਂ ਮਤਲਬ ਇੱਕ ਵਧੀਆ ਫੀਲ ਹੁੰਦਾ ਨਾ, ਸੌਫਟ ਆ ਸਾਰੀ।
ਹਾਂਜੀ ਹਾਂਜੀ ਹਾਂ ਹਾਂਜੀ, ਸੌਫਟ ਆਈ ਸਾਰੀ ਇਹ।
ਨਹੀਂ ਕਈ ਵਾਰ ਕੀ ਹੁੰਦਾ ਆਪਾਂ ਇਕੱਲਾ ਪਿੱਲਰ ਲੱਗਿਆ ਹੁੰਦਾ ਉਹ ਔੜ ਜਿਹਾ ਲੱਗਦਾ, ਇਹ ਵੀ ਆਪਾਂ ਨੂੰ ਕਵਰ ਕਰਤਾ।
ਉਹ ਕਈ ਵਾਰੀ ਐ ਜਿਹੜੇ ਬੰਦੇ ਨਾਲ ਸਾਈਡ ਤੇ ਬਹਿ ਜਾਂਦੇ ਨੇਗੇ, ਫਿਰ ਉਹ ਟੂਹੀ ਚੁਭੀ ਜਾਂਦਾ ਉਹਨਾਂ ਦੇ।
ਹਾਂਜੀ ਹਾਂਜੀ ਹਾਂ, ਇਹ ਵੀ ਹੈ ਨਾ, ਇਹ ਇਹਦੇ ਵਾਸਤੇ ਵਧੀਆ ਹੈ ਤੁਹਾਡੇ ਵਾਸਤੇ ਆ।
ਹਾਂਜੀ,
ਤੇ ਆ ਇਹ ਇਹ ਸਾਰੀ ਜਿਹੜੀ ਆਪਣੀ ਫਿਟਿੰਗ ਦੀ ਜਿਹੜੀ ਆ ਗਈ ਆਪਣਾ ਅੰਡਰਗਰਾਉਂਡ ਆ ਗਈ ਸਾਰੀ।
ਇਹ ਅੰਡਰਗਰਾਉਂਡ ਕਈ ਵਾਰੀ ਆਪਾਂ ਅੰਦਰ ਦੇ ਵਿੱਚ ਦੀ ਪਾਈਪਾਂ ਪਾ ਦਿੰਦੇ ਜੀ, ਕੋਈ ਤਾਰ ਸ਼ਾਰਟ ਹੋ ਜਦੋਂ ਪ੍ਰੋਬਲਮ ਆ ਜਾਂਦੀ ਹੈ।
ਹਾਂ ਹਾਂ, ਮਤਲਬ ਇਹ ਤਾਰਾਂ ਦਾ ਆਪਾਂ ਨੂੰ ਫਾਇਦਾ ਹੈ ਵੀ ਬਾਹਰ ਵੀ ਹੈਗੀ ਆ ਪਰ ਦੀਦੀ ਵੀ ਨਹੀਂ ਹੈਗੀ।
ਹੁਣ ਹੁਣ ਇਹਦੇ ਵਿੱਚ ਇਸ ਤਰ੍ਹਾਂ ਜੀ ਦੀਨ ਨਹੀਂ ਹੈਗੀ, ਨਾਲ ਮੈਚ ਹੁੰਦੀ ਹੈ।
ਹਾਂ,
ਅਗਰ ਜੇ ਕੋਈ ਤਾਰ ਕਿਤੋਂ ਸ਼ਾਰਟ ਨੰਬਰ ਤਾਂ ਹੁੰਦੀ ਨਹੀਂ, ਅਗਰ ਜੇ ਹੁੰਦੀ ਵੀ ਆ ਤਾਂ ਪੜਾਕਾ ਜਿੱਥੋਂ ਹੋਊ ਆਪਾਂ ਨੂੰ ਪਤਾ ਲੱਗੂਗਾ।
ਹੂੰ ਹੂੰ ਹੂੰ, ਉਹ ਤਾਂ ਪਤਾ ਲੱਗ ਜਾਣਾ।
ਹਾਂਜੀ, ਬਾਹਰੋਂ ਓਪਨ ਹੋ ਜਾਣਾ ਇਹਨੇ, ਠੀਕ ਹੋ ਜਾਣਾ।
ਠੀਕ ਆ। ਹੂੰ ਹੂੰ ਹੂੰ, ਠੀਕ ਆ। ਅੱਛਾ, ਆਪਾਂ ਨੂੰ ਪਲੱਗ ਵੀ ਦਿੱਤਾ ਹੈ ਇੱਧਰ ਹਨਾ, ਆਹ ਇੱਥੋਂ।
ਹਾਂਜੀ, ਅੰਦਰ ਇਹ ਚਾਰਜਾਂ ਦਾ ਪਲੱਗ ਆ ਗਿਆ ਜੀ।
ਹਾਂਜੀ ਹਾਂ,
ਇਹ ਆਪਣੇ ਸੁੱਚਾਂ ਉੱਪਰ ਦੀਆਂ ਉੱਪਰ ਦੀਆਂ ਨੀਚੇ ਵਾਲੀਆਂ ਆ ਗਏ ਜੀ। ਆਹ ਪੱਖੇ ਵਾਲੀਆਂ ਆ ਗਏ ਜੀ, ਪੱਖੇ ਉਰੋਂ ਚੱਲਦੇ ਨੇ।
ਠੀਕ ਆ ਜੀ। ਹਾਂ ਹਾਂ ਹਾਂ, ਠੀਕ ਹੈ ਜੀ।
ਆਹ ਵਾਲੇ ਸਾਰੇ ਪੱਖੇ ਕੱਲੇ ਕੱਲੇ ਪੱਖੇ ਚੱਲਦੇ ਨੇ ਜੀ।
ਆ ਪੱਖਾ ਚੱਲਦਾ ਬਈ ਹਨਾ, ਦੇਖ ਸਕਦੇ ਆਪਾਂ।
ਹਾਂਜੀ ਹਾਂ, ਆਹ ਪੱਖਾ ਵੀ ਚੱਲਦਾ ਜੀ।
ਉਹ ਵੀ ਉਹ ਵੀ ਮੂਵਮੈਂਟ ਵੀ ਹੁੰਦੀ ਇਹਨਾਂ ਦੀ, ਅਪ ਅਪ ਡਾਊਨ ਹੁੰਦਾ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ। ਜਿਹੜੇ ਆਹ ਵਾਲੇ ਛੇ ਪੰਜ ਪੱਖੇ ਲੱਗੇ ਹੋਏ ਨੇ ਜੀ, ਸਾਰੇ ਪੱਖੇ ਪ੍ਰੋਪਰ ਚੱਲਦੇ ਨੇ ਜੀ, ਉਸ ਤਰ੍ਹਾਂ ਘੁੰਮਦੇ ਨੇ ਵੀ ਅੰਦਰ ਆਪਾਂ ਨੂੰ ਵੈਸੇ ਤਾਂ ਏਸੀ ਲੋੜ ਨਹੀਂ ਹੈ।
ਠੀਕ ਹੈ, ਇਹ ਸਾਰੇ ਚੱਲਦੇ ਨੇ ਪ੍ਰੋਪਰ। ਓਕੇ ਜੀ। ਹੂੰ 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 ਹੂੰ, ਠੀਕ ਹੈ ਜੀ।
ਅਗਰ ਜੇ ਏਸੀ ਲਾਉਣਾ ਵੀ ਹੈ ਤਾਂ ਆਪਣੀ ਏਸੀ ਸੁਵਿਧਾ ਸੁਵਿਧਾ ਰੱਖੀ ਹੋਈ ਹੈ ਜੀ ਉੱਪਰ ਮਾਰ ਮੂਹਰਲੇ ਪਾਸੇ ਨਾ ਜੀ।
ਹਾਂਜੀ ਹਾਂ, ਅੱਛਾ ਜੀ। ਠੀਕ ਹੈ ਜੀ।
ਆਹ ਜਗ੍ਹਾ ਤੇ ਏਸੀ ਇੱਥੇ ਲੱਗਦਾ ਰੱਖਿਆ ਪਿਆ, ਔਰ ਏਸੀ ਆਪਾਂ ਜਦੋਂ ਮਰਜ਼ੀ ਲਾ ਸਕਦੇ ਹਾਂ।
ਹਾਂਜੀ ਹਾਂ, ਇੱਥੇ ਆਪਾਂ ਲਾ ਸਕਦੇ ਹਾਂ।
ਹਾਂਜੀ, ਇਹਦੀ ਆਹ ਆਪਾਂ ਨੇ ਐਮਸੀ ਵੀ ਲਾਤੀ ਜੀ ਮੇਨ।
ਠੀਕ ਹੈ ਜੀ। ਜੇ ਮਤਲਬ ਸਾਰੀ ਸਪਲਾਈ ਕੱਟਣੀ, ਇਹਦੇ ਇਹਦੇ ਚ ਆਪਾਂ ਇਨਵਰਟਰ ਲਾਇਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ, ਇਨਵਰਟਰ ਹੈ ਜੀ ਥੱਲੇ।
ਠੀਕ ਹੈ ਜੀ। ਇਹਦੇ ਵਿੱਚ ਬਾਈ ਨਾ ਤੁਹਾਨੂੰ ਇਨਵਰਟਰ ਦੀ ਵੀ ਸੁਵਿਧਾ ਹੈਗੀ ਹੈ ਕਿ ਉਹ ਇਨਵਰਟਰ ਤੁਸੀਂ ਚਲਾ ਸਕਦੇ, ਐਡ ਔਨ ਕਰ ਸਕਦੇ ਆਪਾਂ ਇਹਦੇ ਵਿੱਚ।
ਹਾਂਜੀ ਹਾਂਜੀ,
ਬਾਕੀ ਜਨਰੇਟਰ ਵੀ ਆਪਾਂ ਉਹਦਾ ਹੈਗੇ ਹੈਗਾ।
ਜਨਰੇਟਰ ਹੈਗਾ ਜੀ, ਜਨਰੇਟਰ ਪਿਛਲੇ ਪਾਸੇ ਲੱਗ ਜਾਊਗਾ ਜੀ।
ਠੀਕ ਹੈ ਜੀ।
ਜਨਰੇਟਰ ਵਾਲਾ ਪੁਆਇੰਟ ਆ ਪਿੱਛੇ ਰੱਖਿਆ ਹੋਇਆ ਜੀ ਬੈਕ ਤੇ।
ਅੱਛਾ, ਆ ਆ ਜਨਰੇਟਰ ਦੀ ਸਪਲਾਈ ਆ ਗਈ ਤੁਹਾਡੀ।
ਹਾਂਜੀ ਹਾਂ, ਇਹ ਜਨਰੇਟਰ ਸਪਲਾਈ ਆ ਗਈ ਜੀ।
ਤੇ ਬਾਕੀ ਬਈ ਹਨਾ ਚੜਨ ਵਾਸਤੇ ਆਪਾਂ ਕਹੀਏ ਆ ਬਹੁਤ ਵਧੀਆ ਵੱਡੀ ਪੌੜੀ ਲਾਈ, ਛੇ ਛੇ ਫੁੱਟ ਦੀ ਪੌੜੀ ਜਿੱਦਾਂ ਲਾਈ ਹੋਈ ਤੁਸੀਂ ਦੇਖ ਰਹੇ ਹੈਗੇ ਹਨਾ, ਬਹੁਤ ਵਧੀਆ ਇਹ ਵੀ।
ਬਹੁਤ ਬੜੀ ਛੇ ਫੁੱਟ ਆ ਜੀ, ਸਵਾ ਛੇ ਫੁੱਟ ਪੌੜੀ ਹੈ। ਹਾਂਜੀ
ਲਓ ਜੀ, ਇੱਕ ਜਿਹੜਾ ਆਪਾਂ ਸਟੀਲ ਦਾ ਦਰਵਾਜ਼ਾ ਦੇਖ ਰਹੇ ਹਾਂ ਆਹ, ਇਹ ਇਹ ਸਟੀਲ ਆਪਾਂ ਕਿਹੜੀ ਲਾਉਣੇ ਆ ਇਹਦੇ ਵਿੱਚ ਜੀ?
ਹਾਂਜੀ, ਇਹ ਤਿੰਨ ਸੌ ਚਾਰ ਹੈ ਜੀ।
ਤਿੰਨ ਸੌ ਚਾਰ ਗ੍ਰੇਡ ਦੀ।
ਹਾਂਜੀ ਹਾਂ, ਸਟੀਲ ਤਿੰਨ ਸੌ ਚਾਰ ਹੈ ਜੀ।
ਠੀਕ ਹੈ ਜੀ। ਹਾਂ ਹਾਂ ਹਾਂ,
ਬਾਕੀ ਇਹਦਾ ਹੋਰ ਹੈ ਜੀ, ਜਿਵੇਂ ਆਮ ਆਪਾਂ ਟਰਾਲੀ ਦੇ ਉੱਪਰ ਇੱਕ ਇੱਕ ਹਿੱਸਾ ਲਾ ਦਿੰਦੇ ਆ, ਟਾਇਰ ਚਾਹੇ ਡਬਲ ਹੋਣਾ, ਹਿੱਸਾ ਇੱਕ ਹੋਵੇ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ,
ਉਹ ਜਿਵੇਂ ਹੁਣ ਆਹ ਟੋਜ ਟਾਇਰ ਡਿੱਗ ਪਈ, ਸਾਰੀ ਗੱਡੀ ਬੁੜਕ ਹੋਈ ਪਾਲਕੀ ਸਾਹਿਬ।
ਹਾਂਜੀ, ਠੀਕ ਹੈ ਜੀ।
ਜਿਹੜੀ ਇਹ ਹੈ ਜੀ, ਜਿਵੇਂ ਹੁਣ ਇੱਕ ਟਾਇਰ ਟੋਏ 'ਚ ਆ ਗਿਆ, ਉਹਨੇ ਦੂਜੇ ਚੱਕ ਲੈਣਾ ਹੈ, ਜਦੋਂ ਦੂਜਾ ਟੋਆ ਆਊ ਜਦੋਂ ਦੂਜੇ ਚੱਕ ਲੈਣਾ ਹੈ।
ਹਾਂਜੀ, ਦੂਜਾ ਚੱਕ ਲੈਣਾ। ਠੀਕ ਹੈ ਜੀ।
ਇਹਦਾ ਮਤਲਬ ਕਾਰ ਵਾਂਗੂ ਚੱਲਦੀ ਹੈ ਜੀ ਪਾਲਕੀ ਸਾਹਿਬ।
ਆਪਾਂ ਉੱਪਰ ਜਾ ਕੇ ਦਿਖਾ ਸਕਦੇ ਇਹਨੂੰ ਇਸ ਟਾਈਮ ਥੋੜਾ ਇੱਕ ਵਾਰ ਦਿਖਾ ਦੋਗੇ ਆਪਾਂ ਨੂੰ ਨਾ ਪਤਾ ਲੱਗ ਜਾਂਦਾ ਸਾਰਾ।
ਹਾਂ, ਦਿਖਾ ਸਕਦੇ ਆਪਾਂ। ਹਾਂਜੀ ਹਾਂ,
ਲਓ ਜੀ ਬਈ, ਆਹ ਚੈੱਕ ਕਰ ਸਕਦੇ ਆ, ਆਹ ਦੋ ਟਾਇਰ ਲਾਏ ਹੋਏ ਨੇ ਇਹਦੇ ਤੇ, ਡਬਲ ਹਿੱਸਾ ਹੈਗਾ ਜੀ।
ਲਓ ਜੀ, ਕੱਲ ਨੂੰ ਆਪਾਂ ਨੇ ਕੋਈ ਕੰਮ ਕਰਾਉਣਾ, ਜਿਹੜਾ ਮਰਜ਼ੀ ਆਪਾਂ ਕੰਮ ਕਰਵਾ ਸਕਦੇ ਜੀ,
ਹੂੰ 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 ਆਹ ਦੇਖੋ, ਸਾਰੀ ਅੰਡਰ ਬੋਡੀ ਕੋਟ ਵਗੈਰਾ ਸਾਰਾ ਕੁਝ ਹੋਇਆ। ਅੱਛਾ, ਜਿਹੜਾ ਲੋਹਾ ਵਰਤਦੇ ਆਪਾਂ ਪੂਰਾ ਵਧੀਆ ਹੁੰਦਾ ਹੀ ਆ।
ਪੂਰਾ ਵਧੀਆ। ਹਾਂਜੀ ਹਾਂ,
ਠੀਕ ਆ ਜੀ। ਜਿਹੜੀ ਆ ਆਹ ਵਾਲੀ ਚੀਜ਼, ਇਹ ਐਲੂਮੀਨੀਅਮ ਆ ਗਈ ਆਪਣੀ।
ਹਾਂਜੀ, ਇਹ ਐਲੂਮੀਨੀਅਮ ਆ ਗਈ ਜੀ।
ਠੀਕ ਆ ਜੀ।
ਆਹ ਉੱਪਰਲੀ ਸ਼ੀਟ ਆ ਗਈ ਆਹ ਵਾਲੀ।
ਓਕੇ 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 ਇਹ ਤਾਂ
ਮਾੜਾ ਕੱਲਾ ਕੱਲਾ ਪੇਂਟ ਆਹੀ ਪੇਂਟ ਆ ਜੀ, ਬਾਕੀ ਕੋਈ ਪੇਂਟ ਨਹੀਂ ਕਿਤੇ ਵੀ।
ਬਾਕੀ ਸਾਰੀ ਸ਼ੀਟ ਹੈ।
ਹਾਂਜੀ ਹਾਂ
ਤੇ ਬਈ ਦੇਖੋ, ਬਹੁਤ ਸੋਹਣੀ ਵੱਡੀ ਤਿਆਰ ਕਰੀ ਆ ਪਾਲਕੀ ਸਾਹਿਬ। ਅੱਗੇ ਆਪਾਂ ਜਿੱਦਾਂ ਛੋਟੀਆਂ ਨਾ ਛੋਟੀ ਨਗਰ ਕੀਰਤਨ ਸਾਹਿਬ ਵਾਸਤੇ ਆਪਾਂ ਤਿਆਰ ਕਰਦੇ ਹੁੰਦੇ ਹੈਗੇ, ਤਾਂ ਉਹ ਪਾਲਕੀ ਸਾਹਿਬ ਹੁੰਦੀ ਹੈਗੀ।
ਹਾਂ ਹਾਂ ਹਾਂਜੀ।
ਅੱਜ ਆਪਣੇ ਲਵੇ ਵੱਡੇ ਨਗਰ ਕੀਰਤਨ ਸਾਹਿਬ ਵਾਸਤੇ ਕਰੀ ਹੈਗੀ। ਤੇ ਇਹਦੇ ਵਿੱਚ ਅੰਦਰ ਹੀ ਸਾਡੇ ਲਾਈਟਾਂ ਲੱਗੀਆਂ ਹੋਈਆਂ।
ਇਹਦੇ ਅੰਦਰ ਵੀ ਲਾਈਟਾਂ ਲੱਗੇ ਹੋਏ ਨੇ ਜੀ, ਤੇ ਫਰੰਟ ਬਾਬਾ ਜੀ ਦੀ ਫੋਟੋ ਆ ਗਈ ਜੀ।
ਠੀਕ ਹੈ ਜੀ। ਹਾਂ
ਤੇ ਬਾਕੀ ਜਿਹੜਾ ਟਾਇਰ ਹੈ ਜੀ, ਇਹ ਟਾਇਰ ਆਪਾਂ ਐ ਮੰਨੋ ਵੀ ਪੰਜ ਟਾਇਰ ਲਾਤੇ।
ਹੂੰ ਹੂੰ ਹੂੰ
ਜੇ ਕੱਲ ਨੂੰ ਟਰੈਕਟਰ ਨਹੀਂ ਵੀ ਹੈਗਾ, ਆਪਾਂ ਕਿਤੇ ਉਹਨਾਂ ਪਰਾਂ ਤੋਰਨੀ ਹੈ, ਆਹ ਡਹੀ ਥੱਲੇ ਨੀਚੇ ਥੱਲੇ ਲਾਹੋ ਜੀ, ਆਹ ਟਾਇਰ ਲੱਗਿਆ ਪਿਆ ਆਹ ਵਾਲਾ, ਇਹ ਟਾਇਰ ਨਾਲ ਮੰਨੋ ਜਿਵੇਂ ਆਪਾਂ ਮਰਜ਼ੀ ਰੋੜ ਸਕਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂ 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 ਠੀਕ ਹੈ ਜੀ। ਉਹ ਟਾਇਰ ਪੂਰਾ ਮਜ਼ਬੂਤ ਲੱਗਿਆ ਹੈ ਇਹਨੂੰ। ਠੀਕ ਹੈ ਜੀ। ਆ
ਬਾਕੀ ਹੁਣ ਜਿਹੜਾ ਆਹ ਟਰੈਕਟਰ ਲਾਇਆ ਜੀ ਆਪਾਂ ਨੇ, ਇਹਦੇ ਵੀ ਇੱਕ ਬੰਦੇ ਹੀ ਰਹਿਣਾ ਜੀ, ਕਿਉਂਕਿ ਦੂਜੇ ਬੰਦੇ ਦੇ ਕਿਤੇ ਸੁਵਿਧਾ ਹੈ ਹੀ ਨਹੀਂ ਬੈਠਣ ਦੀ।
ਹਾਂਜੀ ਹਾਂ। ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਇਹਦੇ ਵੀ ਇੱਕ ਬੰਦਾ ਰਹੂ, ਅੰਦਰ ਵੀ ਪਾਠੀ ਸਿੰਘ ਇੱਕ ਰਹੂ, ਤਾਂ ਕਿ ਵੀ ਆਪਣਾ ਜਿਹੜਾ ਨਗਰ ਕੀਰਤਨ ਹੈ ਜੀ ਪੂਰਾ ਵਧੀਆ ਹੋ ਸਕੇ।
ਓਕੇ। ਤੇ ਇਧਰ ਆਪਣੀ ਬਾਣੀ ਦੀ ਤੁਕਾਂ ਲੱਗੀਆਂ ਹੋਈਆਂ ਨੇ ਤੇ ਆਪਣਾ ਕਿ ਲੁਕਿੰਗ ਗਲਾਸ ਦੇ ਉੱਤੇ ਜਿਹੜੇ ਲੱਗੇ ਹੋਏ ਆ।
ਹਾਂਜੀ, ਲੋਕਾਂ ਕਲਾਸ ਦੇ ਉੱਪਰ। ਹਾਂਜੀ, ਮੂਲ ਮੰਤਰ ਦਾ ਪਾਠ ਹੈ ਜੀ ਦੋਨੇ ਪਾਸੇ, ਇੱਧਰ ਵੀ ਹੁੰਦਾ
ਠੀਕ ਹੈ ਜੀ। ਹੂੰ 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 ਅੱਛਾ, ਜਿਹੜਾ ਸਟਿੱਕਰਾਂ ਦਾ ਕੰਮ ਕਰਦਾ ਆਪਣਾ ਕੌਣ ਬੰਦਾ ਕਰਦਾ ਜੀ?
ਉਹ ਆਪਣਾ ਛੰਦਾ ਬਾਈ।
ਸਿੰਦਾ ਬਾਈ। ਠੀਕ ਹੈ ਜੀ। ਇਹ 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 ਕਾਰਾਗਰੀ ਨਾ ਉਹੀ ਬਾਈ ਦੀ ਹੈ ਨਾ ਜੀ। ਅਗਰ ਜਿੱਦਾਂ ਹੁਣ ਲੁਕਿੰਗ ਗਲਾਸ ਲਾਤਾ, ਲੁਕਿੰਗ ਗਲਾਸ ਸੋਹਣਾ ਲੱਗਦਾ, why not, ਪਰ ਜਿੱਦਾਂ ਨਾ ਥੋੜਾ ਖਾਲੀ ਖਾਲੀ ਜਿਹਾ ਲੱਗ ਰਿਹਾ ਜਦੋਂ ਬਾਈ ਕਹਿੰਦਾ ਹੁੰਦਾ ਕਿ ਨਹੀਂ ਬੰਦੇ ਨਾ ਵਾਲ ਸਵਾਰੀ ਜਾਂਦੇ ਨੇ ਜਾਂ ਪੱਗ ਸਵਾਰੀ ਜਾਂਦੇ ਆ ਨਾ, ਮਤਲਬ ਵੀ ਉਹ ਇੱਕ ਔਡ ਜਿਹਾ ਲੱਗਦਾ ਹੈ ਨਾ ਵੀ ਇੱਥੇ ਤੁਕਾਂ ਲਿਖਤੀਆਂ ਬਾਣੀ ਦੀਆਂ ਤੇ ਸੋਹਣੀਆਂ ਵੀ ਲੱਗਦੀਆਂ ਨੇ।
ਹਾਂਜੀ ਹਾਂ, ਹਾਂਜੀ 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 ਹਾਂ, ਬਿਲ ਬਿਲਕੁਲ ਜੀ। ਹਾਂਜੀ ਹਾਂ, ਇਹਦੇ
ਇਹਦੇ ਵਿੱਚ ਜਿੱਦਾਂ ਆਪਾਂ ਕਹਿ ਦਈਏ ਸਟ੍ਰੋਕ ਲੱਗਿਆ ਹੁੰਦਾ, ਇਦਾਂ ਫੀਲ ਹੁੰਦਾ ਆ।
ਬਿਲਕੁਲ ਜੀ। ਇਹਦੇ ਵਿੱਚ ਆਪਣਾ ਇਨਵਰਟਰ ਆ ਗਿਆ ਜੀ, ਇਹ ਜੀ ਬੈਟਰ ਆ ਗਿਆ ਜੀ, ਪਹਿਲੇ ਪਾਸੇ ਉਧਰ ਟੂਲ ਆ ਗਿਆ ਜੀ।
ਹੂੰ ਹੂੰ ਠੀਕ ਹੈ ਜੀ। ਹਾਂ ਹਾਂ ਉਧਰ ਟੂਲ।
ਕੋਈ ਆਪਾਂ ਰਜਾਈ ਬਿਸਤਰਾ ਵਗੈਰਾ ਕੋਈ ਸਮਾਨ ਧਰਨਾ ਆਪਾਂ ਧਰ ਸਕਦੇ ਜੀ।
ਹੂੰ ਹੂੰ ਠੀਕ ਹੈ ਜੀ। ਤੇ ਬਾਕੀ ਬਈ ਇਹ ਪਾਲਕੀ ਸਾਹਿਬ ਤਿਆਰ ਕਰੀਏ ਬਾਈ ਹੋਰਾਂ ਨੇ, ਬਹੁਤ ਸੋਹਣੀ। ਅਗਰ ਇਦਾਂ ਦੀ ਤੁਸੀਂ ਪਾਲਕੀ ਸਾਹਿਬ ਤਿਆਰ ਕਰਵਾਉਣੀ ਆ ਹਨਾ, ਤਾਂ ਆਪਾਂ ਨੂੰ ਆਉਣਾ ਕਿੱਥੇ ਪੈਣਾ? ਉਹਨਾਂ ਵਰਕਸ਼ਾਪ ਦਾ ਨਾਮ ਤੁਸੀਂ ਦੱਸ ਦਿਓ।
ਆਪਾਂ ਨੂੰ ਦਸ਼ਮੇਸ਼ ਪਾਲਕੀ ਸਾਹਿਬ, ਧੂਰੀ, ਡਿਸਟ੍ਰਿਕਟ ਸੰਗਰੂਰ,
ਹਾਂਜੀ ਹਾਂਜੀ। ਤੇ ਆਪਣਾ ਟਰੱਕ ਯੂਨੀਅਨ ਦੇ ਲਵੇ, ਟਰੱਕ ਯੂਨੀਅਨ ਦੇ ਬਿਲਕੁਲ ਸਾਹਮਣੇ ਬਹੁਤ ਵਧੀਆ ਲੋਕੇਸ਼ਨ ਹੈ।
ਟਰੱਕ ਜਿਹਨੇ ਬਿਲਕੁਲ ਸਾਹਮਣੇ ਜੀ।
ਟਰੱਕ ਯੂਨੀਅਨ ਦੇ ਬਿਲਕੁਲ ਸਾਹਮਣੇ ਵਰਕਸ਼ਾਪ ਆ ਬਾਈ ਜੀ ਹੋਰਾਂ ਦੀ, ਤੁਸੀਂ ਵਿਜ਼ਿਟ ਕਰ ਸਕਦੇ ਹੋਗੇ ਤੇ ਪਾਲਕੀ ਸਾਹਿਬ ਇਦਾਂ ਦੀ ਤਿਆਰ ਕਰਵਾ ਸਕਦੇ। ਤੇ ਹੋਰ ਵੀ ਆਪਾਂ ਕੁਝ ਤਿਆਰ ਕਰਦੇ ਹਾਂ?
ਪਾਲਕੀ ਸਾਹਿਬ ਤਿਆਰ ਕਰਦੇ ਆ, ਮੰਜੀ ਸਾਹਿਬ ਤਿਆਰ ਕਰਦੇ ਜੀ, ਛੋਟੀਆਂ ਪਾਲਕੀ ਸਾਹਿਬ ਤਿਆਰ ਕਰਦੇ ਜੀ।
ਹਾਂਜੀ ਹਾਂ। ਹੂੰ ਹੂੰ ਹੂੰ
ਜਿਹੜੇ ਨਗਰ ਕੀਰਤਨ ਵਾਸਤੇ ਹੁਣ ਆਪਾਂ ਪ੍ਰਭਾਤ ਫੇਰੀ ਨੇ ਜੀ, ਉਹਨਾਂ ਵਾਸਤੇ ਪਾਲਕੀ ਸਾਹਿਬ ਤਿਆਰ ਕਰਦੇ ਆ।
ਹਾਂ ਹਾਂ। ਆ ਮੈਂ ਲੇਟੈਸਟ ਹੀ ਤੁਸੀਂ ਤੁਹਾਡੇ ਤੁਹਾਨੂੰ ਵੀਡੀਓ ਪਾਈ ਸੀ, ਬਹੁਤ ਸੋਹਣੀ ਛੋਟੀ ਪਾਲਕੀ ਤਿਆਰ ਕਰੀ ਹੋਈ ਸੀ, ਉਹ ਦੇਖੀ ਸੀ।
ਹਾਂਜੀ, ਤੇ ਬਾਕੀ ਚੌਰ ਸਾਹਿਬ ਹੁੰਦੇ ਨੇ ਆਪਣੇ ਕੋਲ, ਸਟੈਂਡ ਹੁੰਦੇ ਨੇ ਜੀ ਮਹਾਰਾਜ ਦੇ।
ਠੀਕ ਹੈ ਜੀ। ਲਓ ਬਾਈ ਹਨਾ, ਇਹਨਾਂ ਚੋਂ ਕੁਝ ਵੀ ਅਗਰ ਤੁਸੀਂ ਤਿਆਰ ਕਰਵਾਉਣਾ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਪਾਤਾ। ਇੱਕ ਵਾਰ ਫੇਰ ਫੇਰ ਦੁਬਾਰਾ ਕਹਿਣਾ, ਇੱਕ ਟਰੱਕ ਜਿੱਡੀ ਪਾਲਕੀ ਸਾਹਿਬ ਤਿਆਰ ਕਰੀ ਐਤਕੀ ਹਨਾ, ਤੇ ਇਦਾਂ ਦੀ ਪਾਲਕੀ ਸਾਹਿਬ ਤਿਆਰ ਕਰਾ ਸਕਦੇ ਹੋ।
ਹਾਂਜੀ ਹਾਂ, ਪੂਰੀ ਵੱਡੀ ਤਿਆਰ ਹੈ ਜੀ।
ਨੰਬਰ ਮੈਂ ਸਕਰੀਨ ਤੇ ਪਾਤਾ, ਇੱਕ ਵਾਰ ਫੋਨ ਕਰਕੇ ਜਰੂਰ ਰਾਬਤਾ ਕਰ ਲਿਓ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।